ਕਿਹੜੇ ਕਿਹੜੇ ਸ਼ਸਤਰ ਤੁਸੀਂ ਇੱਥੇ ਤਿਆਰ ਕਰਦੇ ਹੋ?
ਇੱਥੇ kirpan, ਤੇਗਾ, ਛੋਟਾ ਤੇਗਾ, ਫਿਰ ਗੋਲੀਆ, khanda, ਬਰਛਾ, ਨਾਗਣੀ, ਕਟਾਰ, ਸਾਰੇ ਸ਼ਸਤਰ ਤਿਆਰ ਕੀਤੇ ਜਾਂਦੇ।
ਬਾਬਾ ਜੀ, ਸਾਨੂੰ ਇਹਨਾਂ ਦਾ itihas ਦੱਸੋ, itihas ਕੀ ਇਹਨਾਂ ਸ਼ਸਤਰਾਂ ਦਾ?
itihas ਮਹਾਰਾਜ ਇਹੀ, ਜਦੋਂ ਕੋਈ ਬਾਬਰ ਕਿਆਂ ਨਾਲ ਜਦੋਂ ਜ਼ੁਲਮ ਕਰਦੀ ਹੁੰਦੀ ਸੀ, ਉਦੋਂ ਫਿਰ ਬਾਬਿਆਂ ਨਾਲ ਫਿਰ ਮੱਥਾ ਲਾਇਆ ਸੀਗਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਜਦੋਂ ਬਹੁਤਾ ਹੀ ਜ਼ੁਲਮ ਵੱਧ ਗਏ, ਫਿਰ ਕਹਿੰਦੇ ਵੀ ਸ਼ਸਤਰ ਕੇ ਅਧੀਨ ਹੈ ਰਾਜ। ਤੇਗਾ ਆ ਜਾਂਦਾ ਜੀ ਤਿੰਨ ਫੁੱਟਾ ਆ, ਫਿਰ ਉਸ ਤੋਂ ਬਾਅਦ ਗੋਲੀ ਆ ਜਾਂਦਾ ਤਿੰਨ ਫੁੱਟਾ ਜੀ, ਇਹ ਸਪਰਿੰਗ ਦਾ ਬਣਿਆ ਹੋਇਆ ਜੀ। ਫਿਰ ਉਸ ਤੋਂ ਬਾਅਦ khanda ਆ ਜਾਂਦਾ ਜੀ, ਠੀਕ ਹੈ ਜੀ, ਜਿਹੜਾ baba deep singh ji ਕੋਲ ਹੁੰਦਾ ਹੁੰਦਾ। ਤੇ ਫਿਰ ਉਸ ਤੋਂ ਬਾਅਦ ਆ ਜਾਂਦੀ ਵੱਡੀ ਨਾਗਣੀ, ਜਿਹੜੀ ਦਰਸ਼ਨੀ ਹੁਣ ਬਣਾਈ ਆ, ਛੋਟੀ ਵੱਡੀ ਸਾਰੀ ਹੈਗੀ ਸਾਡੇ ਕੋਲ ਜੀ।
ਠੀਕ ਹੈ। ਹੂੰ
ਤੇ ਫਿਰ ਆ ਜਾਂਦਾ ਜੀ ਸੈਫ ਜੀ। ਇਹ ਪੀੜ੍ਹੀ ਸਿਖਾਈ ਹੈ ਵੀ ਸ਼ਸਤਰ ਰੱਖੋ ਵੀ ਘਰ ਦੇ ਵਿੱਚ, ਮਹਾਰਾਜ ਨੇ ਕਿਹਾ ਸੀ ਪਹਿਨ ਕੇ ਵੀ ਰੱਖੋ ਆਪਣੇ। ਤੇ ਅੱਜ ਕੱਲ੍ਹ ਮੋਨੇ ਕੇਸ ਕਟਾਈ ਜਾਂਦੇ ਆ, ਕਿੱਧਰ ਸਿੱਖੀ ਤੁਰ ਪਈ ਆ, ਸਿੱਖੀ ਹੈ ਹੀ ਨਹੀਂ, ਰਹੀ ਨਹੀਂ ਗਈ, ਅੱਧੀ ਸਿੱਖੀ ਰਹਿ ਗਈ ਆ।
ਹੂੰ
ਤੇ ਮਹਾਰਾਜ ਦੇ ਰਾਹ ਦੇ ਵਿੱਚ ਕੋਈ ਤੁਰ ਕੇ ਰਾਜੀ ਨਹੀਂ, ਤੁਰਨਾ ਚਾਹੀਦਾ ਬਾਬਾ ਜੀ, ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ ਜੀ।
ਅਸ kirpan ਖੰਡੋ ਖੜਕ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿ ਥੀ ਯਹ ਹਮਾਰੇ ਪੀਰ। ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿੱਥੇ ਸ਼- ਗੁਰਬਾਣੀ ਨੂੰ ਆਦਰ ਸਨਮਾਨ ਦਿੱਤਾ, ਉਹਨਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੱਥ ਨਾਲ ਲਿਖਿਆ ਗਿਆ ਅਤੇ ਸਿੰਘਾਂ ਨੂੰ ਉਸ ਦੀ ਜਾਣਕਾਰੀ ਦਿੱਤੀ ਗਈ ਅਤੇ ਸਾਰੇ ਅਰਥ ਸਮਝਾਏ ਗਏ। ਉੱਥੇ ਹੀ ਦੂਜੇ ਪਾਸੇ ਸ਼ਸਤਰਾਂ ਨੂੰ ਵੀ ਪੂਰੇ ਸਨਮਾਨ ਦੇ ਨਾਲ ਗੁਰੂ ਸਾਹਿਬ ਨੇ ਆਦਰ ਦਿੱਤਾ। ਆਪਣੇ ਤਖਤ ਦੇ ਨਾਲ ਆਪਣੇ ਤੋਂ ਉੱਚਾ ਤਖਤ ਲਗਾ ਕੇ ਸ਼ਸਤਰਾਂ ਨੂੰ ਉਸ ਤੇ ਰੱਖਿਆ ਗਿਆ ਅਤੇ ਛਤਰ ਵੀ ਝੁਲਾਏ ਗਏ ਅਤੇ ਚਵਰ ਵੀ ਕੀਤੀ ਗਈ। ਇਹ itihas ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਸ਼ਸਤਰਾਂ ਨੂੰ ਆਦਰ ਦਿੱਤਾ, ਜੋ ਉਹਨਾਂ ਦੇ ਵੱਲੋਂ ਸ਼ਸਤਰਾਂ ਨੂੰ ਪੀਰ ਕਿਹਾ ਗਿਆ। ਅੱਜ ਅਸੀਂ ਇੱਕ ਫੈਕਟਰੀ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ਸਤਰਾਂ ਦਾ ਉਸੇ ਆਦਰ ਸਨਮਾਨ ਦੇ ਨਾਲ ਤਿਆਰ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਸ਼ਸਤਰ ਮੌਜੂਦ ਨੇ। ਇਹ ਸਿੱਖਾਂ ਦਾ itihas ਹੈ ਜੋ ਅੱਜ ਵੀ patiala ਦੀ ਇੱਕ ਕਾਰੀਗਰ ਦੇ ਵੱਲੋਂ ਸੰਭਾਲ ਕੇ ਰੱਖਿਆ ਗਿਆ ਹੈ। ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਨੇ ਇਹਨਾਂ ਦੇ ਮਾਲਕ ਜਿਨ੍ਹਾਂ ਵੱਲੋਂ ਇਹ ਸ਼ਸਤਰ ਸਾਰੇ ਤਿਆਰ ਕੀਤੇ ਜਾਂਦੇ ਨੇ। ਇਹਨਾਂ ਦਾ ਆਦਰ ਸਨਮਾਨ ਉਸੇ ਤਰੀਕੇ ਬਰਕਰਾਰ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਜੀ, ਕੀ ਹੈ?
ਮੇਰਾ ਨਾਮ ਬਚਨ ਸਿੰਘ ਹੈ ਜੀ।
ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਇਹ ਫੈਕਟਰੀ ਚਲਾ ਰਹੇ ਹੋ ਤੇ ਕੀ ਇਹਨਾਂ ਸ਼ਸਤਰਾਂ ਬਾਰੇ ਵੀ ਤੁਸੀਂ ਸਾਨੂੰ ਥੋੜ੍ਹੀ ਜਾਣਕਾਰੀ ਦੇਣਾ ਵੀ ਇਹਨਾਂ ਦਾ itihas ਕੀ ਹੈ?
ਚਾਲੀ ਸਾਲ। ਸਾਨੂੰ ਚਾਲੀ ਸਾਲ ਤੋਂ ਅਸੀਂ ਫੈਕਟਰੀ ਚਲਾ ਰਹੇ ਹਾਂ ਜੀ।
ਅੱਛਾ, ਤੇ ਹੁਣ ਕਿਵੇਂ ਦਾ ਤੁਹਾਨੂੰ ਲੱਗਦਾ ਵੀ patiala ਵਿੱਚ ਇਕੱਲੀ ਤੁਹਾਡੀ ਉਹ ਫੈਕਟਰੀ ਕਿ ਇਸ ਤੋਂ ਇਲਾਵਾ ਵੀ ਕੋਈ ਹੋਰ ਫੈਕਟਰੀਆਂ ਨੇ?
ਹਾਂਜੀ। ਨਹੀਂ, ਪ- patiala 'ਚ ਇਕੱਲੀ ਫੈਕਟਰੀ ਸਾਡੀ ਹੈ ਜੀ। ਹਾਂਜੀ।
ਅੱਛਾ, ਤੇ ਹੋਰ ਕੀ ਕਿਹੜੇ ਕਿਹੜੇ ਸ਼ਸਤਰ ਤੁਸੀਂ ਇੱਥੇ ਤਿਆਰ ਕਰਦੇ ਹੋ?
ਇੱਥੇ kirpan, ਤੇਗਾ, ਛੋਟਾ ਤੇਗਾ, ਫਿਰ ਗੋਲੀਆ, khanda, ਬਰਛਾ, ਨਾਗਣੀ, ਕਟਾਰ, ਸਾਰੇ ਸ਼ਸਤਰ ਤਿਆਰ ਕੀਤੇ ਜਾਂਦੇ।
ਠੀਕ ਹੈ, ਤੇ ਇਹ ਔਰ ਇਹ ਸ਼ਸਤਰ ਕੁਝ ਪਏ ਵੀ ਨੇ ਜਿਹੜੇ ਇਹਨਾਂ ਵੱਲੋਂ ਤਿਆਰ ਕੀਤੇ ਗਏ ਨੇ। ਇਹਨਾਂ ਦੇ itihas ਬਾਰੇ ਸਾਡੇ ਨਾਲ nihang singh ji ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਸਾਨੂੰ ਇਹਨਾਂ ਦਾ itihas ਦੱਸੋ, itihas ਕੀ ਇਹਨਾਂ ਸ਼ਸਤਰਾਂ ਦਾ?
itihas ਮਹਾਰਾਜ ਇਹੀ, ਜਦੋਂ ਕੋਈ ਬਾਬਰ ਕਿਆਂ ਨਾਲ ਜਦੋਂ ਜ਼ੁਲਮ ਕਰਦੀ ਹੁੰਦੀ ਸੀ, ਉਦੋਂ ਫਿਰ ਬਾਬਿਆਂ ਨਾਲ ਫਿਰ ਮੱਥਾ ਲਾਇਆ ਸੀਗਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਜਦੋਂ ਬਹੁਤਾ ਹੀ ਜ਼ੁਲਮ ਵੱਧ ਗਏ, ਫਿਰ ਕਹਿੰਦੇ ਵੀ ਸ਼ਸਤਰ ਕੇ ਅਧੀਨ ਹੈ ਰਾਜ। ਤੇ ਇਹ ਮਹਾਰਾਜ ਨੇ ਸ਼ਸਤਰ ਸਾਰੇ ਸਿੰਘਾਂ ਨੂੰ ਰੱਖਣ ਲਈ ਕਿਹਾ ਆ। ਅੱਜ ਦੇ ਯੁੱਗ ਦੇ ਵਿੱਚ ਤਾਂ ਨਿੱਕੀਆਂ ਨਿੱਕੀਆਂ ਕਿਰਪਾਨਾਂ ਆ ਗਈਆਂ, ਵੱਡਾ ਦਾ ਸ਼ਸਤਰ ਕੋਈ ਪੁੱਛਦਾ ਨਹੀਂ।
ਹੂੰ
ਕਹਿੰਦੇ ਵੀ ਸਾਡੀ ਵੀ ਸਾਡੀ ਬੇਇੱਜ਼ਤੀ ਹੋ ਗਈ, ਆ ਹੋ ਗਈ। ਬਈ ਬਈ ਸ਼ਸਤਰ ਤਾਂ ਮਹਾਰਾਜ ਨੇ ਦਿੱਤੇ ਹੋਏ ਨੇ, ਤੇ ਅੱਜ ਮਹਾਰਾਜ ਜੇ ਸ਼ਸਤਰ ਦੇ ਕੇ ਗਏ ਨੇ, ਕਿੰਨਾ ਸਰਬਲੋਹ ਲੈ ਕੇ ਗਏ ਨੇ ਨਾਲ ਆਪਣੇ, kirpan ਸੱਚਖੰਡ ਗਏ ਨੇ, ਚਾਲੀ ਕਿੱਲੋ ਲੋਹਾ ਆਪਣੇ ਨਾਲ ਲੈ ਕੇ ਗਏ ਨੇ। ਬਹੁਤੇ ਲੋਕੀ, ਮੈਂ ਗਿਆਨ ਨਹੀਂ ਦੇਵਾਂਗਾ ਕਿਉਂਕਿ ਮੈਂ ਗਿਆਨੀ ਇੰਨਾ ਵੀ ਨਹੀਂ ਹੈਗਾ, ਮੈਂ ਸਿੱਖਿਆ ਜਿੰਨਾ ਕੁ ਮੈਂ ਦੱਸਣ ਡਿਆ। ਤੇ ਇਸ ਕਰਕੇ ਵੀ ਅੱਜ ਦੇ ਯੁੱਗ ਦੇ ਵਿੱਚ ਵੀ ਤੇਗੇ ਤੇਗ ਕੁਛ ਵੀ ਆ ਜੀ, ਘਰ ਦੇ ਵਿੱਚ ਜ਼ਰੂਰ ਰੱਖਣੇ ਚਾਹੀਦੇ ਹਰ ਇੱਕ ਪਰਿਵਾਰ ਨੂੰ। ਤੇ ਮੈਂ ਤੁਹਾਨੂੰ ਦਰਸ਼ਨ ਕਰਾ ਦਿੰਦਾ ਕਿਹੜੇ ਕਿਹੜੇ ਸ਼ਸਤਰ ਹਨ ਆਪਣੇ ਕੋਲ ਇਸ ਟਾਈਮ। ਆਹ ਜਿਵੇਂ ਜੀ ਆਏ ਤੇਗਾ ਆ ਜਾਂਦਾ ਜੀ, ਤਿੰਨ ਫੁੱਟਾ ਆ। ਫਿਰ ਉਸ ਤੋਂ ਬਾਅਦ ਗੋਲੀ ਆ ਜਾਂਦਾ ਤਿੰਨ ਫੁੱਟਾ ਜੀ, ਇਹ ਸਪਰਿੰਗ ਦਾ ਬਣਿਆ ਹੋਇਆ ਜੀ।
ਹੂੰ
ਫਿਰ ਉਸ ਤੋਂ ਬਾਅਦ khanda ਆ ਜਾਂਦਾ ਜੀ, ਠੀਕ ਹੈ ਜੀ, ਜਿਹੜਾ baba deep singh ji ਕੋਲ ਹੁੰਦਾ ਹੁੰਦਾ ਹੈ। ਤੇ ਫਿਰ ਉਸ ਤੋਂ ਬਾਅਦ ਆ ਜਾਂਦੀ ਵੱਡੀ ਨਾਗਣੀ, ਜਿਹੜੀ ਦਰਸ਼ਨੀ ਹੁਣ ਬਣਾਈ ਆ, ਛੋਟੀ ਵੱਡੀ ਸਾਰੀ ਹੈਗੀ ਸਾਡੇ ਕੋਲ ਜੀ।
ਠੀਕ ਹੈ। ਹੂੰ
ਤੇ ਫਿਰ ਆ ਜਾਂਦਾ ਜੀ ਸੈਫ ਜੀ, ਸੈਫ ਜੀ।
ਅੱਛਾ, ਇਹਦੀ ਵਰਤੋਂ ਕਿੱਥੇ ਕੀਤੀ ਜਾਂਦੀ ਸੀ ਜੰਗ ਵਿਚਕਾਰ ਜਦੋਂ?
ਇਹ ਬਾਬਾ ਜੰਗ ਦੇ ਵਿੱਚ ਵਰਤਿਆ ਜਾਂਦਾ ਸੀਗਾ, ਜਦੋਂ ਮੁਗਲ ਆਉਂਦਾ ਸੀ ਚੜ੍ਹ ਕੇ ਬਈ ਤੋਪ ਟੈਂਕ ਟੂੰਕ ਲੈ ਕੇ ਵੀ ਅਸਲਾ ਲੈ ਕੇ ਆਉਂਦਾ ਸੀ, ਸਾਡੇ ਕੋਲ ਨਹੀਂ ਹੁੰਦਾ ਸੀ। ਤੇ ਮਹਾਰਾਜ ਨੇ ਕਿਹਾ ਫਿਰ ਸਾਡਾ ਸਿੰਘ ਵੀ ਸ਼ਸਤਰ ਪਹਿਨੂਗਾ ਜੀ। ਫਿਰ ਇਹ ਇਹ ਸ਼ਸਤਰ ਉਹ ਜੰਗਾਂ ਦੇ ਵਿੱਚ ਕੰਮ ਆਇਆ ਜਾਂਦਾ ਸੀ। ਜਿਹਦੇ ਕੋਲੇ ਸਾਡੇ ਕੋਲੇ ਸੋਟੀ ਆ, ਸਾਹਮਣੇ ਵਾਲਾ ਜੇ ਸਾਡੇ ਕੋਲੇ ਆ ਸੋਟੀ, ਸੋਟੀ ਦਾ ਸੋਟੀ ਨਾਲ ਵੀ ਭਿੜ ਜਾਂਦਾ ਆ, ਤੇ ਉਹ ਚੀਜ਼ ਨਹੀਂ ਬਣਦੀ ਜੋ ਸ਼ਸਤਰਾਂ ਨੇ ਬਣਾ ਦੇਣੀ ਆ। ਤੇ ਇਸੇ ਕਰਕੇ ਕੋਈ ਸੋਚ ਸਮਝ ਕੇ ਮਹਾਰਾਜ ਨੇ ਸਾਨੂੰ ਦਿੱਤਾ ਆ, ਤੇ ਅੱਜ ਦੇ ਯੁੱਗ ਦੇ ਵਿੱਚ ਵਰਤੋਂ ਹੁੰਦੀ ਪਈ ਹੈ ਜੀ। ਬਹੁਤ ਲੋਕੀ ਕਰਦੇ ਪਏ ਔਰ ਬਹੁਤ ਲੋਕੀ ਹਟਾਈ ਜਾਂਦੇ ਪਏ, ਸ਼ਸਤਰ ਨਹੀਂ ਰੱਖਣੇ ਜੀ, ਇਹ ਗਲਤ ਆ। ਪਰ ਨਹੀਂ, ਸ਼ਸਤਰ ਤੇ ਭੁੱਲ ਹੀ ਜਾ ਰਹੇ ਸੀ, ਵਿਸਰ ਰਹੇ ਜੀ।
ਹੂੰ ਅੱਛਾ ਅੱਛਾ।
ਤੇ ਅੱਜ ਦੇ ਯੁੱਗ ਦੇ ਇਹੀ ਪੀੜ੍ਹੀ ਸਿਖਾਈ ਹੈ ਵੀ ਸ਼ਸਤਰ ਰੱਖੋ ਵੀ ਘਰ ਦੇ ਵਿੱਚ, ਮਹਾਰਾਜ ਨੇ ਕਿਹਾ ਸੀ ਪਹਿਨ ਕੇ ਵੀ ਰੱਖੋ ਆਪਣੇ। ਤੇ ਅੱਜ ਕੱਲ੍ਹ ਮੋਨੇ ਕੇਸ ਕਟਾਈ ਜਾਂਦੇ ਆ, ਕਿੱਧਰ ਸਿੱਖੀ ਤੁਰ ਪਈ ਆ, ਸਿੱਖੀ ਹੈ ਹੀ ਨਹੀਂ, ਰਹੀ ਨਹੀਂ ਗਈ, ਅੱਧੀ ਸਿੱਖੀ ਰਹਿ ਗਈ ਆ।
ਹੂੰ ਹੂੰ
ਤੇ ਮਹਾਰਾਜ ਦੇ ਰਾਹ ਦੇ ਵਿੱਚ ਕੋਈ ਤੁਰ ਕੇ ਰਾਜੀ ਨਹੀਂ, ਤੁਰਨਾ ਚਾਹੀਦਾ ਬਾਬਾ ਜੀ। ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ ਵੀ ਸਾਰੇ ਸ਼ਸਤਰ ਸਤਿਕਾਰ ਕਰੋ ਜੀ ਸ਼ਸਤਰਾਂ ਦਾ ਮਹਾਰਾਜ।
ਤੇ ਤੁਸੀਂ ਇੱਕ ਵਾਰ ਸਾਨੂੰ ਉਹ ਵੀ ਦਿਖਾਓ ਜਿੱਥੇ ਸ਼ਸਤਰ ਤਿਆਰ ਕੀਤੇ ਜਾਂਦੇ ਨੇ। ਇੱਕ ਵਾਰ ਉੱਥੇ ਵੀ ਨਜ਼ਰ ਮਾਰਦੇ ਹਾਂ ਜਿੱਥੇ ਇਹਨਾਂ ਵੱਲੋਂ ਸ਼ਸਤਰ ਤਿਆਰ ਕੀਤੇ ਜਾਂਦੇ ਨੇ। ਤਾਂ ਇਹ ਉਹ ਜਗ੍ਹਾ ਜਿੱਥੇ ਲੋਹੇ ਨੂੰ ਗਰਮ ਕਰਕੇ ਉਸ ਨੂੰ ਕੁੱਟ ਕੇ ਇੱਕ ਬਲੇਡ ਦੇ ਵਿਚਕਾਰ ਬਣਾਇਆ ਜਾਂਦਾ, ਬਲੇਡ ਬਣਾਇਆ ਜਾਂਦਾ, ਜਿਸ ਤੋਂ ਬਾਅਦ ਉਹਦੀ ਅੱਗੇ ਜਾ ਕੇ kirpan ਜਾਂ ਸ੍ਰੀ ਸਾਹਿਬ ਜਿਹੜੀ ਹੈ ਤਿਆਰ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੜੀ ਹੀ ਮੁਸ਼ੱਕਤ ਦੇ ਨਾਲ ਇਸ ਲੋਹੇ ਨੂੰ ਇੱਕ ਤਲਵਾਰ ਦੇ ਵਿੱਚ ਢਾਲਿਆ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਪਹਿਲਾਂ ਗਰਮ ਕਰਕੇ ਇਸ ਨੂੰ ਠੋਕ ਕੇ ਤਲਵਾਰ ਬਣਾਈ ਜਾਂਦੀ ਹੈ। ਦੂਜੇ ਪਾਸੇ ਇੱਕ ਕੁਝ ਲੋਕ ਮੌਜੂਦ ਨੇ ਜਿਨ੍ਹਾਂ ਵੱਲੋਂ ਤਲਵਾਰ ਨੂੰ ਧਾਰ ਦਿੱਤੀ ਜਾ ਰਹੀ ਹੈ। ਇੱਥੇ ਤਲਵਾਰ ਉਹ ਜਿਹੜਾ ਬਲੇਡ ਹੈ, ਬਲੇਡ ਨੂੰ ਧਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੁੱਠਾ ਲਗਾ ਕੇ kirpan ਤਿਆਰ ਹੁੰਦੀ ਹੈ। ਇਸ ਦੇ ਨਾਲ ਮਿਆਨਾਂ ਤਿਆਰ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਜਿਸ ਵਿਚਕਾਰ kirpan ਨੂੰ ਰੱਖਿਆ ਜਾਂਦਾ ਹੈ ਉਹਨੂੰ ਮਿਆਨ ਕਹਿੰਦੇ ਨੇ ਅਤੇ ਉਹ ਇੱਥੇ ਤਿਆਰ ਕੀਤੀ ਜਾ ਰਹੀ ਹੈ। ਤੇ ਬਾਬਾ ਜੀ, ਇਸ ਬਾਰੇ ਦੱਸੋ ਤੁਸੀਂ, ਇਸ ਬਾਰੇ ਥੋੜੀ ਜਾਣਕਾਰੀ ਦਿਓ ਵੀ ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ kirpan ਨੂੰ ਤਿਆਰ ਕਰਦੇ ਆ?
ਇਹ ਮਿਆਨ ਪਹਿਲੇ kirpan ਨੂੰ ਕੁੱਟਿਆ ਜਾਂਦਾ ਜੀ ਭੱਠੀ ਦੇ ਵਿੱਚ। ਭੱਠੀ ਦੇ ਕੁੱਟਣ ਤੋਂ ਬਾਅਦ ਫਿਰ ਉਹਨੂੰ ਗ੍ਰਾਈਂਡ ਕੀਤਾ ਜਾਂਦਾ। ਹਾਂਜੀ, ਫਿਰ ਉਹਦੇ ਪਾਲਿਸ਼ ਕਰਕੇ ਫਿਰ ਉਹਦਾ ਮਿਆਨ ਬਣਦਾ ਜੀ। ਮਿਆਨ ਬਣਦਾ, ਫਿਰ ਮੁੱਠਾ ਬਣਦਾ। ਮੁੱਠ- ਮੁੱਠੇ ਤੋਂ ਬਾਅਦ ਫਿਰ ਉਹ 'ਚ ਫਿੱਟ ਕੀਤੀ ਜਾਂਦੀ ਹੈ। ਫਿਰ ਮਿਆਨ 'ਚ ਪਾ ਕੇ kirpan ਤਿਆਰ ਹੋਈ।
ਅੱਛਾ, ਕਿੰਨਾ ਕੁ ਵੈਸੇ ਕਿੰਨਾ ਕੁ ਟਾਈਮ ਕਿੰਨਾ ਕੁ ਲੱਗਦਾ ਇੱਕ ਸ਼ਸਤਰ ਨੂੰ ਤਿਆਰ ਕਰਦੇ ਆ?
ਤੇ ਕਾਫੀ ਟਾਈਮ ਲੱਗ ਜਾਂਦਾ ਜੀ, ਇਹ ਤਾਂ ਬਹੁਤ ਲੰਮਾ ਪ੍ਰੋਸੈਸ ਹੈ ਜੀ। ਪਹਿਲੇ ਭੱਠੀ 'ਚ ਕੁੱਟਿਆ ਜਾਂਦਾ, ਫਿਰ ਉਹਨੂੰ ਗ੍ਰਾਈਂਡਰ 'ਤੇ ਪਾਲਿਸ਼ ਕੀਤੀ ਜਾਂਦੀ ਹੈ, ਫਿਰ ਉਹਨੂੰ ਮਿਆਨ ਬਣਦਾ ਉਹਦਾ, ਫਿਰ ਉਹਨੂੰ ਮੁੱਠੇ 'ਚ ਫਿੱਟ ਕੀਤਾ ਜਾਂਦਾ, ਫਿਰ ਤਿਆਰ kirpan ਤਿਆਰ ਹੁੰਦੀ।
ਤੇ ਹੋਰ ਇਹ ਇੱਥੇ ਤੁਹਾਡੇ ਸ਼- ਸ਼ਸਤਰ ਬਾਹਰ ਵੀ ਭੇਜੇ ਜਾਂਦੇ ਨੇ ਇੱਥੇ ਤਿਆਰ ਕਰਕੇ ਇਸ ਫੈਕਟਰੀ ਦੇ ਵਿੱਚ?
ਹਾਂ, ਬਾਹਰਲੇ ਦੇਸ਼ਾਂ 'ਚ ਸ਼ਸਤਰ ਜਾਂਦੇ ਸਾਡੇ।
ਅੱਛਾ, ਤੇ ਵੈਸੇ ਜਿਹੜੀ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਆ, ਉਹ ਅਹ, ਆਪਣਾ ਹੱਥੀਂ ਕਿਰਤ ਕਰਨ ਵੱਲ ਥੋੜਾ ਘੱਟ ਧਿਆਨ ਦਿੰਦੀ ਹੈ। ਉਹਨਾਂ ਦਾ ਜ਼ਿਆਦਾ ਧਿਆਨ ਹੋਇਆ ਪਿਆ ਕਿ ਭਾਰਤ ਤੋਂ ਬਾਹਰ ਜਾ ਕੇ ਆਪਣਾ ਜਿਹੜਾ ਕਰੀਅਰ ਹੈ ਜਾਂ ਫਿਰ ਆਪਣੀ ਅਹ, ਜਿਹੜਾ ਕੰਮ ਕਾਰ ਹੈ ਉਹ ਸ਼ੁਰੂ ਕੀਤਾ ਜਾਵੇ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਕੱਲ੍ਹ ਹੱਥੀਂ ਕੰਮ ਕਰਕੇ ਲੋਕ ਕੋਈ ਰਾਜ਼ੀ ਨਹੀਂ ਜੀ। ਬਸ ਇਹੀ ਆ ਕਿ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਦਾ ਹੀ ਬਸ ਲੋਕਾਂ ਨੂੰ ਹੈ ਪਿਆ। ਮੇਰੇ ਆਪ ਦੋ ਬੱਚੇ ਆ, ਉਹ ਵੀ ਬਾਹਰ ਨੇ ਜੀ। ਮੈਂ ਇਕੱਲਾ ਹੀ ਇੱਥੇ ਕੰਮ ਕਰ ਰਿਹਾ ਹਾਂਜੀ।
ਤਾਂ ਇਹ ਅਹ, ਜਿਹੜੇ ਫੈਕਟਰੀ ਦੇ ਮਾਲਕ ਨੇ, ਜਿਨ੍ਹਾਂ ਵੱਲੋਂ ਉਰੇ patiala ਦੇ ਵਿੱਚ ਸਿੱਖਾਂ ਦੇ itihas ਨੂੰ ਸੰਭਾਲ ਕੇ ਰੱਖਿਆ ਗਿਆ ਹੈ, ਸ਼ਸਤਰ ਇਹਨਾਂ ਵੱਲੋਂ ਤਿਆਰ ਕੀਤੇ ਜਾ ਰਹੇ ਨੇ, ਜੋ ਕਿ ਅੱਜ patiala ਦੇ ਵਿੱਚ ਸਿਰਫ ਇੱਕੋ ਇੱਕ ਫੈਕਟਰੀ ਹੈ ਜਿੱਥੇ ਸ਼ਸਤਰ ਤਰੀਕੇ ਦੇ ਨਾਲ ਤਿਆਰ ਕੀਤੇ ਜਾਂਦੇ ਨੇ। patiala ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, Zoom punjabi.